ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਟਰੂਡੋ ਨੇ ਪੈਸੀਫਿਕ ਰਿਮ ਪ੍ਰੋਜੈਕਟਾਂ ਲਈ ਪੈਂਤੀ ਮਿਲੀਅਨ ਦੇਣ ਦਾ ਵਾਅਦਾ ਕੀਤਾ ਤੇ ਕਿਹਾ ਕਿ ਸੰਮੇਲਨ ਵਿੱਚ ਨੇਤਾਵਾਂ ਨੇ ਟਰੰਪ ਪ੍ਰਸ਼ਾਸਨ ਦੇ ਨਾਲ ਵਪਾਰ ਕਰਨ ਦੇ ਤਰੀਕਿਆਂ ਨੂੰ ਕੇਂਦਰਿਤ ਵੀ ਕੀਤਾ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸਾਈਬਰ ਸੁਰੱਖਿਆ ਤੋਂ ਲੈ ਕੇ ਘਰੇਲੂ ਹਿੰਸਾ ਦੇ ਨਾਲ ਲੜਨ ਲਈ ਪ੍ਰਸ਼ਾਂਤ ਰਿਮ ਪ੍ਰੋਗਰਾਮਾਂ ਲਈ ਪੈਂਤੀ ਮਿਲੀਅਨ ਡਾਲਰ ਕੈਨੇਡੀਅਨ ਫੰਡਿੰਗ ਦਾ ਐਲਾਨ ਕਰ ਦਿੱਤਾ। ਤੇ ਟਰੂਡੋ ਨੇ ਇਹ ਵੀ ਕਿਹਾ ਹੈ ਕਿ ਗੱਲਬਾਤ ਵਿੱਚ ਡੋਨਲਡ ਟਰੰਪ ਦੀ ਵਾਈਟ ਹਾਊਸ ਵਾਪਸੀ ਨੂੰ ਨੈਵੀਗੇਟ ਕਰਨ ਬਾਰੇ ਚਿੰਤਾਵਾਂ ਦਾ ਦਬਦਬਾ ਰਿਹਾ ਹੈ। ਫੰਡਿੰਗ ਪੈਸੇ ਤੋਂ ਖਿੱਚੀ ਪਹਿਲਾਂ ਹੀ ਅਲਰਟ ਕੀਤੀ ਗਈ, ਜਿਵੇਂ ਕਿ ਇੰਡੋ ਪੈਸੀਫਿਕ ਰਣਨੀਤੀ ਦੋ ਸਾਲ ਪਹਿਲਾਂ ਲਿਬਰਲਾਂ ਦੁਆਰਾ ਘੋਸ਼ਿਤ ਕੀਤੀ ਗਈ ਸੀ। ਪ੍ਰਧਾਨ ਮੰਤਰੀ ਨੇ ਪੇਰੂ ਵਿੱਚ ਏਸ਼ੀਆ ਪ੍ਰਸ਼ਾਂਤ ਆਰਥਿਕ ਸਹਿਯੋਗ ਸੰਮੇਲਨ ਦੇ ਦੂਜੇ ਦਿਨ ਇਹ ਵੱਡਾ ਐਲਾਨ ਕੀਤਾ ਹੈ। ਸਭ ਤੋਂ ਵੱਡੇ ਪ੍ਰੋਜੈਕਟਾਂ ਵਿੱਚ ਪੇਰੂ ਦੇ ਅੰਦਰ ਔਰਤਾਂ ਦੇ ਪ੍ਰਜਨਨ ਸਿਹਤ ਸੰਭਾਲ ਤੱਕ ਸੁਧਾਰ ਕਰਨਾ ਤੇ ਦੇਸ਼ ਦੇ ਐਂਡੀਜ਼ ਖੇਤਰ ਵਿੱਚ ਟਿਕਾਊ ਭਾਈਚਾਰੇ ਨੂੰ ਉਤਸ਼ਾਹਤ ਕਰਨਾ ਵੀ ਸ਼ਾਮਲ ਹੈ। ਟਰੂਡੋ ਨੇ ਸ਼ਨੀਵਾਰ ਨੂੰ ਪੇਰੂ ਦੇ ਰਾਸ਼ਟਰਪਤੀ ਦੀਨਾ ਬੋਲੁਆਰਤੇ ਦੇ ਨਾਲ ਚਿਲੀ ਦੇ ਰਾਸ਼ਟਰਪਤੀ ਗੈਬਰੀਅਲ ਬੋਰਿਕ ਦੇ ਨਾਲ ਮੁਲਾਕਾਤ ਵੀ ਕੀਤੀ। ਪ੍ਰਧਾਨ ਮੰਤਰੀ ਨੇ ਸ਼ਨੀਵਾਰ ਦੁਪਹਿਰੇ ਵਪਾਰ ਮੰਤਰੀ ਮੈਰੀ ਐਨ ਜੀ ਦੇ ਨਾਲ ਵੀ ਜਿੱਥੇ ਇੱਕ ਪ੍ਰੈਸ ਕਾਨਫਰੰਸ ਲਈ ਤਿਆਰੀ ਕੀਤੀ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਵਿਚਾਰ ਵਟਾਂਦਰੇ ਇਸ ਗੱਲ ਤੇ ਕੇਂਦਰਿਤ ਨੇ ਕਿ ਆਉਣ ਵਾਲੇ ਰਾਸ਼ਟਰਪਤੀ ਦੇ ਨਾਲ ਵਪਾਰ ਕਿਵੇਂ ਜਾਰੀ ਰੱਖਿਆ ਜਾਵੇ। ਇਸ ਬਾਰੇ ਅਮਰੀਕੀ ਦਮਾਦਾਂ ਦੇ ਵਿਚਕਾਰ ਵਿਆਪਕ ਟੈਕਸ ਲਾਉਣ ਦਾ ਵਾਅਦਾ ਵੀ ਕੀਤਾ ਗਿਆ। ਟਰੂਡੋ ਕੁਝ ਕੁ ਵਿਸ਼ਵ ਨੇਤਾਵਾਂ ਵਿੱਚੋਂ ਇੱਕ ਹਨ ਜੋ ਟਰੰਪ ਦੇ ਪਹਿਲੇ ਪ੍ਰਸ਼ਾਸਨ ਦੌਰਾਨ ਵੀ ਸੱਤਾ ਵਿੱਚ ਸਨ ਅਤੇ ਉਹ ਕਹਿੰਦੇ ਸਨ ਕਿ ਉਹਨਾਂ ਦੇ ਸਹਿਯੋਗੀਆਂ ਨੂੰ ਉਹਨਾਂ ਦੇ ਸੰਦੇਸ਼ ਵਪਾਰਕ ਸੌਦਿਆਂ ਦੀ ਜਿੱਤ ਤੇ ਜ਼ੋਰ ਦੇਣਾ ਚਾਹੀਦਾ। ਕੈਨੇਡਾ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਕਸੀਕੋ ਤੇ ਅਮਰੀਕਾ ਦੇ ਨਾਲ ਇੱਕ ਵਪਾਰਕ ਸਮਝੌਤੇ ਤੇ ਦਸਤਖਤ ਕੀਤੇ, ਜਦੋਂ ਕਿ ਟਰੰਪ ਨੇ ਉੱਤਰੀ ਅਮਰੀਕਾ ਮੁਕਤ ਵਪਾਰ ਸਮਝੌਤਾ ਖਤਮ ਕੀਤਾ ਅਤੇ ਤਿੰਨੋਂ ਦੇਸ਼ਾਂ ਨੂੰ ਦੋ ਹਜ਼ਾਰ ਛੱਬੀ ਵਿੱਚ ਉਸ ਦੇ ਸੌਦੇ ਦੀ ਸਮੀਖਿਆ ਕਰਨੀ ਪਵੇਗੀ। ਟਰੂਡੋ ਨੇ ਇਹ ਵੀ ਕਿਹਾ ਕਿ ਟਰੰਪ ਨੇ ਉਸ ਨੂੰ ਚੀਨ ਨਾਲ ਵਪਾਰ ਕਰਨ ਲਈ ਕੈਨੇਡਾ ਵਿੱਚ ਪਹੁੰਚ ਬਾਰੇ ਖਾਸ ਤੌਰ ਤੇ ਪੁੱਛਿਆ, ਜਦੋਂ ਜੋੜਾ ਪਿਛਲੇ ਹਫ਼ਤੇ ਬੋਲਿਆ ਅਤੇ ਕਹਿੰਦੇ ਨੇ ਕਿ ਉਹਨਾਂ ਨੇ ਚੀਨੀ ਸਮਾਨ ਤੇ ਨਵੇਂ ਟੈਰਿਫ ਨੂੰ ਉਜਾਗਰ ਕੀਤਾ। ਪਿਛਲੇ ਮਹੀਨੇ ਕੈਨੇਡਾ ਦੇ ਚੀਨੀ ਇਲੈਕਟ੍ਰਿਕ ਵਾਹਨ, ਸਟੀਲ ਅਤੇ ਐਲੂਮੀਨੀਅਮ ਤੇ ਭਾਰੀ ਟੈਰਿਫ ਲਿਆਉਂਦਾ ਅਤੇ ਹੁਣ ਸਰਕਾਰ ਬੈਟਰੀਆਂ, ਸੋਲਰ ਕੰਪੋਨੈਂਟ ਅਤੇ ਨਾਜ਼ੁਕ ਖਣਿਜਾਂ ਦੇ ਦਾਵਾਂ ਤੇ ਪਰ ਵੀ ਟੈਕਸ ਦੇ ਨਜ਼ਰ ਰੱਖ ਰਹੀ ਹੈ। ਏ ਪੀ ਈ ਸੀ ਦੇ ਸਮੂਹ ਨੇ ਉਦੇਸ਼ ਵਪਾਰਕ ਰੁਕਾਵਟਾਂ ਅਤੇ ਪੈਸੀਫਿਕ ਰਿਮ ਦੇ ਪਾਰ ਅਰਥਚਾਰੇ ਨੂੰ ਵਧਾਉਣਾ, ਪਰ ਇਸ ਵੱਧ ਰਹੇ ਸੁਰੱਖਿਆਵਾਦ ਦੁਆਰਾ ਚੁਣੌਤੀਆਂ ਨੂੰ ਵੀ ਜਿੱਥੇ ਦੇਖਿਆ ਗਿਆ। ਸਿਖਰ ਸੰਮੇਲਨ ਦੇ ਵਿੱਚ ਜਨਤਕ ਸਮਾਗਮਾਂ ਦੇ ਅਕਸਰ ਚਰਚਾ ਦਾ ਇਹ ਵਿਸ਼ਾ ਰਿਹਾ ਹੈ ਕਿ ਨਵੇਂ ਨਿਯਮ ਆਧਾਰਿਤ ਵਪਾਰਕ ਵਪਾਰ ਨੂੰ ਕਾਇਮ ਰੱਖਿਆ ਜਾਵੇ। ਯੂ ਐਸ ਵਿੱਚ ਚੁਣੇ ਹੋਏ ਰਾਸ਼ਟਰਪਤੀ ਡੋਨਲਡ ਟਰੰਪ ਨੇ ਸਵੀਪਿੰਗ ਟੈਰਿਫ ਨੂੰ ਲਾਗੂ ਕਰਨ ਲਈ ਸਹੁੰ ਖਾਧੀ ਹੈ।
ਕੈਨੇਡਾ ਨੇ ਸ਼ੁੱਕਰਵਾਰ ਨੂੰ ਐਲਾਨ ਕੀਤਾ ਕਿ ਇੰਡੋਨੇਸ਼ੀਆ ਦੇ ਨਾਲ ਵਪਾਰ ਸਮਝੌਤੇ ਨਾਲ ਗੱਲਬਾਤ ਪੂਰੀ ਹੋ ਗਈ ਹੈ ਤੇ ਵਪਾਰ ਅਤੇ ਆਪਣਾ ਧਿਆਨ ਕੇਂਦਰਿਤ ਕਰਨ ਲਈ ਦੁੱਗਣਾ ਹੋ ਗਿਆ ਹੈ। ਉਸ ਦੇਸ਼ ਦੀ ਆਰਥਿਕਤਾ ਵਧ ਰਹੀ ਹੈ ਅਤੇ ਟਰੂਡੋ ਦੇ ਦਫ਼ਤਰ ਦਾ ਕਹਿਣਾ ਹੈ ਕਿ ਉਹ ਇਹ ਦੱਖਣੀ ਪੂਰਬੀ ਏਸ਼ੀਆ ਵਿੱਚ ਕੈਨੇਡਾ ਦਾ ਸਭ ਤੋਂ ਵੱਡਾ ਨਿਰਯਾਤ ਬਾਜ਼ਾਰ ਹੈ, ਖਾਸ ਕਰਕੇ ਖੇਤੀ, ਨਿਰਮਿਤ ਵਸਤਾਂ ਅਤੇ ਕੁਦਰਤੀ ਸਰੋਤਾਂ ਲਈ। ਪੈਸੀਫਿਕ ਰਿਮ ਵਿੱਚ ਕੈਨੇਡਾ ਦੇ ਰੁਝੇਵਿਆਂ ਦੇ ਹਿੱਸੇ ਵਜੋਂ ਟਰੂਡੋ ਨੇ ਮਲੇਸ਼ੀਆ ਅਤੇ BlackBerry Cyber Security Centre of Excellence ਵਿੱਚ ਤਿੰਨ ਪੁਆਇੰਟ ਨੌਂ ਮਿਲੀਅਨ ਨਿਵੇਸ਼ ਵਰਗੇ ਪ੍ਰੋਗਰਾਮਾਂ ਲਈ ਸਮਰਥਨ ਦਾ ਐਲਾਨ ਕੀਤਾ, ਜੋ ਸਥਾਨਕ ਨੌਕਰੀਆਂ ਨੂੰ ਉਤਸ਼ਾਹਤ ਕਰਨ ਦੀ ਕੋਸ਼ਿਸ਼ ਕਰੇਗਾ। ਖੇਤਰ ਵਿੱਚ ਪੈਂਤੀ ਸੌ ਲੋਕਾਂ ਨੂੰ ਸਿਖਲਾਈ ਦਿੱਤੀ ਜਾਵੇਗੀ। ਸਰਕਾਰ ਖੋਜ ਤੇ ਉਦਯੋਗ ਖੇਤਰ ਦੇ ਵਿੱਚ ਜਾਵੇਗੀ। ਇੱਕ ਪ੍ਰੋਜੈਕਟ ਵਿੱਚ ਘੱਟੋ ਘੱਟ ਪੱਚੀ ਸੌ ਵੈਨੇਜ਼ੁਏਲਾ ਅਤੇ ਸ਼ਰਨਾਰਥੀਆਂ ਨੂੰ ਪੇਰੂ ਦੀ ਮਿਡਲ ਪ੍ਰਣਾਲੀ ਵਿੱਚ ਮੈਡੀਕਲ ਪ੍ਰਣਾਲੀ ਦੇ ਵਿੱਚ ਮੈਡੀਕਲ ਡਿਗਰੀਆਂ ਨਾਲ ਜੋੜਨਾ ਸ਼ਾਮਲ ਹੈ। ਟਰੂਡੋ ਨੇ ਇਹ ਵੀ ਘੋਸ਼ਣਾ ਕੀਤੀ ਕਿ ਕੈਨੇਡਾ ਪੂਰੇ ਦੱਖਣੀ ਪੂਰਬੀ ਏਸ਼ੀਆ ਵਿੱਚ ਪਰਮਾਣੂ ਊਰਜਾ ਸਹਿਯੋਗ ਨੂੰ ਵਧਾਉਣ ਦੀ ਕੋਸ਼ਿਸ਼ ਕਰੇਗਾ, ਖਾਸ ਤੌਰ ਤੇ ਉਹਨਾਂ ਦੇਸ਼ਾਂ ਲਈ ਆਰਟੀਫਿਸ਼ੀਅਲ ਇੰਟੈਲੀਜੈਂਸੀ ਲਈ ਵਰਤੇ ਜਾਣ ਵਾਲੇ ਕੰਪਿਊਟਰ ਤੇ ਡਾਟਾ ਸੈਂਟਰ ਨੂੰ ਉਚਿਤ ਰੂਪ ਵਿੱਚ ਪਾਵਰ ਦੇਣ ਦੇ ਤਰੀਕੇ ਨਾਲ ਜੂਝ ਰਹੇ ਨੇ। ਟਰੂਡੋ ਨੇ ਕਿਹਾ ਕਿ ਇਸ ਨਾਲ ਕੈਨੇਡਾ ਵਿੱਚ ਨੌਕਰੀਆਂ ਤੇ ਹੋਰ ਖੇਤਰੀ ਪ੍ਰਭਾਵ ਆਉਣਗੇ ਅਤੇ ਪ੍ਰਧਾਨ ਮੰਤਰੀ ਨੇ A P E C ਸੰਮੇਲਨ ਦੇ ਇਸ ਮੌਕੇ ਤੇ ਗੈਰ ਰਸਮੀ ਮੁਲਾਕਾਤਾਂ ਕੀਤੀਆਂ, ਜਿੱਥੇ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਦੱਖਣੀ ਅਮਰੀਕਾ ਦੇ ਨਾਲ ਨਜ਼ਦੀਕੀ ਸੰਬੰਧਾਂ ਲਈ ਬੀਜਿੰਗ ਤੇ ਦਬਾਅ ਕਰਨ ਦੇ ਖਾਸ ਤੌਰ ਤੇ ਮਹੱਤਵਪੂਰਨ ਸ਼ਖਸੀਅਤਾਂ। ਸ਼ੀ ਨੇ ਇਸ ਹਫ਼ਤੇ ਪੇਰੂ ਦੇ ਵਿੱਚ ਮੈਗਾ ਪੋਰਟ ਉਦਘਾਟਨ ਕੀਤਾ ਤੇ ਲੀਮਾ ਦੇ ਆਲੇ ਦੁਆਲੇ ਅਖਬਾਰਾਂ ਦੇ ਬਿਲਬੋਰਡ ਚੀਨੀ ਕੰਪਨੀਆਂ ਨੂੰ ਉਤਸ਼ਾਹਤ ਕਰ ਰਹੇ ਨੇ ਅਤੇ ਇੱਕ ਚੀਨੀ ਅਲਕੋਹਲ ਨਿਰਮਾਤਾ ਦਾ ਵਿਗਿਆ ਵਿਗਿਆਪਨ ਮਾਚੂ ਪਿਚ ਅਤੇ ਚੀਨ ਦੇ ਮਹਾਨ ਕੰਧ ਨੂੰ ਦਰਸਾਉਂਦਾ ਹੈ ਤੇ ਸਪੈਨਿਸ਼ ਅਤੇ ਚੀਨੀ ਦੋਵਾਂ ਵਿੱਚ ਇੱਕ ਸਫਲ A P E C ਸੰਮੇਲਨ ਦੀ ਕਾਮਨਾ ਕਰਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ। ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਸਾਰਿਆਂ ਦਾ ਇਮੀਗ੍ਰੇਸ਼ਨ ਕ੍ਰੈਕਡਾਊਨ ਲਿੰਕ ਲਈ ਇਸ ਨੂੰ ਵੇਖਣ ਲਈ ਸਹਿਯੋਗ ਬਣਾਓ। ਅਮਰੀਕਾ ਦੇ ਵਿੱਚ ਹੋਏ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼, ਅਮਰੀਕਾ ਦੇ ਸਾਹਮਣੇ ਹੋਏ ਡੋਨਲਡ ਟਰੰਪ ਦੇ ਪ੍ਰਗਟਾਵੇ ਦੀ ਸਮੱਸਿਆ ਸਾਹਮਣੇ ਲਿਆਉਂਦੇ, ਪਰ ਇਹ ਨਿਸ਼ਾਨੀ ਕਾਨੂੰਨੀ ਪ੍ਰਵਾਸ ਅਤੇ ਇਸ ਨੂੰ ਹੱਲ ਕਰਨ ਵਾਲੀ ਸਮੱਸਿਆ ਦਾ ਹੱਲ ਕਰਨ ਦੀ ਯੋਜਨਾਵਾਂ ਸਾਹਮਣੇ ਆ ਰਹੀਆਂ ਨੇ। ਸਟੀਫਨ ਮਿਲਰ ਵੀਰ ਨੇ ਦੱਸਿਆ ਹੈ ਕਿ ਕੁਝ ਕੁ ਲੋਕ ਜੋ ਇਸ ਦੇ ਵਿੱਚ ਅੱਗੇ ਨਿਕਲ ਕੇ ਆਏ ਨੇ, ਨਿਆਸੀ ਹਜ਼ਾਰ ਆંકੜੇ ਕਰਦੇ ਨੇ ਕਿ ਨਕਸਲ ਅਤੇ ਦਸਤਾਵੇਜ਼ਲ ਪ੍ਰੋਗਰਾਮ ਦੇਸ਼ ਦੇ ਨੇੜੇ ਨੇ ਤੇ ਮੈਕਸੀਕੋ ਦੀ ਸੁੰਨ ਗੰਭੀਰਤਾ ਸੰਭਾਵੀ ਤੌਰ ਤੇ ਟੈਰਿਫ ਨੂੰ ਰਾਹਤ ਦਿੰਦੇ ਹੋਏ ਵਿਕਲਾਂਗ ਕੁਸ਼ਲਤਾ ਦੇ ਨਾਲ ਸਭ ਨੂੰ ਵਧਾਇਆ ਗਿਆ ਤੇ ਭਾਵੁਕਤਾ ਦੇ ਵਿੱਚ ਅਮਰੀਕਾ ਦੇ ਅਧਿਕਾਰੀ ਵਪਾਰਕ ਭਾਈਚਾਰੇ ਦਾ ਸੰਪਾਲਨ ਕਰਨ ਲਈ ਇੱਕ ਵੱਡੇ ਵਿਕਾਸ ਵੱਲ ਨੇ। ਸਮੁੱਚੇ ਤੌਰ ਤੇ ਖੇਤਰ ਵਿੱਚ ਇਮੀਗ੍ਰੇਸ਼ਨ ਕ੍ਰੈਕਡਾਊਨ ਸਮਰਥਨ ਨੂੰ ਹੋਰ ਨੇੜੇ ਲੈ ਕੇ ਆਉਣ ਵਾਲੀ ਟੀਮ ਜਾਂ ਮੈਦਾਨ ਵਿੱਚ ਚਾਰ ਕਾਰਜਕਾਰੀ ਕਾਰਜਬਲ ਇੱਕ ਹੋਰ ਖੇਤਰ ਨੂੰ ਉਤਪਾਦ ਬਣਾਉਣ ਲਈ ਇਮੀਗ੍ਰੇਸ਼ਨ ਦੇ ਆਟਵਾ ਐਕਸਲੈਂਸੀ ਚਾਲਾਂ ਉੱਤਰੀ ਹੋ ਸਕਦੀਆਂ ਨੇ ਤੇ ਤਾਲਮੇਲ ਤੇ ਕਾਰਵਾਈ ਕਰਨ ਦੀ ਸਹੀ ਦਬਾਅ ਪਾਉਣ ਲਈ ਇੱਕ ਵਿਕਾਸਸ਼ੀਲ ਵਿਕਾਸਸ਼ੀਲ ਨਵੀਨਤਮ ਸ਼ਕਤੀ ਸੁਚਾਰੂ ਕੀਤੀ ਗਈ ਹੈ। ਸਮੂਹ ਨੇ ਹਰ ਮਹੀਨੇ ਚਾਰ ਹਜ਼ਾਰ ਤੋਂ।